ਪੰਜਾਬ ਕਬੱਡੀ ਐਸੋਸੀਏਸ਼ਨ ਵੱਲੋਂ ਰਾਜਪੁਰਾ ਦੇ ਇੱਕ ਨਿੱਜੀ ਹੋਟਲ ਦੇ ਵਿੱਚ ਇੱਕ ਅਹਿਮ ਮੀਟਿੰਗ ਹੋਈ ਜਿਸ ਵਿੱਚ ਲੜਕੇ ਤੇ ਲੜਕੀਆਂ ਲਈ ਸੇਟ ਅਤੇ ਜ਼ਿਲ੍ਹਾ ਪੱਧਰੀ ਕਬੱਡੀ ਲੀਗ ਸ਼ੁਰੂ ਕਰਨ ਦਾ ਵੱਡਾ ਐਲਾਨ ਕੀਤਾ। ਇਹ ਮੀਟਿੰਗ ਐਸੋਸੀਏਸ਼ਨ ਦੇ ਪ੍ਰਧਾਨ ਅਤੇ ਕਨੌਰ ਤੋਂ ਵਿਦਾਇ ਗੁਰਲਾਲ ਸਿੰਘ ਕਨੌਰ ਅਤੇ ਜਨਨਸ ਕਤਰ ਤੇਵਿੰਦਰ ਸਿੰਘ ਮਿੱਠੂ ਖੇੜਾ ਆਦੀ ਅਗਵਾਈ ਹੇਠ ਹੋਈ। ਪੰਜਾਬ ਕਬੱਡੀ ਐਸੋਸੀਏਸ਼ਨ ਦੀ ਮੀਟਿੰਗ ਹੋਈ ਹੈ ਜਿਦੇ ਵਿੱਚ ਸਾਰਾ ਵਿਚਾਰ-ਵਟਾਂਦਰਾ ਕੀਤਾ ਗਿਆ ਕਿ ਪਿਛਲੇ ਸਮੇਂ ਦੌਰਾਨ ਜਿਹੜੀਆਂ ਚੈਂਪੀਅਨਸ਼ਿਪਾਂ ਹੋਈਆਂ ਜਿਨ੍ਹਾਂ ਦੇ ਵਿੱਚ ਕੀ ਪ੍ਰਾਪਤੀਆਂ ਕੀਤੀਆਂ ਗਈਆਂ ਔਰ ਉਹਨਾਂ ਪ੍ਰਾਪਤੀਆਂ ਤੋਂ ਅੱਗੇ ਕਿਵੇਂ ਵਧਿਆ ਜਾ ਸਕਦਾ ਹੈ ਦੇਖੋ ਬੜੇ ਲੰਬੇ ਸਮੇਂ ਬਾਅਦ 16-17 ਸਾਲਾਂ ਬਾਅਦ ਪੰਜਾਬ ਦੀ ਮੈਨ ਟੀਮ ਨੇ ਮੈਡਲ ਲੈ ਕੇ ਆਈ ਹੈ ਬੀਚ ਕਬੱਡੀ ਸਾਡੇ ਚ ਉੱਚ ਮੈਡਲ ਆਏ ਹੈ ਔਰ ਕਈ ਮਤਲਬ ਕੈਟਾਗਰੀ ਚ ਬੱਚਿਆਂ ਦੀਆਂ ਚ ਮੈਡਲ ਆਏ ਹੈ ਔਰ ਉਹਨੂੰ ਹੋਰ ਤਕੜਾ ਕਰਨ ਲਈ ਉਹਨੂੰ ਹੋਰ ਅੱਗੇ ਲੈ ਕੇ ਜਾਣ ਲਈ ਵਿਚਾਰ-ਵਟਾਂਦਰਾ ਹੋਇਆ ਔਰ ਲੇਖਾ ਜੋਖਾ ਕੀਤਾ ਗਿਆ ਸਾਰੇ ਦਾ ਜਿਹੜੇ ਜਿਹ ਇੱਕ ਫੈਸਲਾ ਕੀਤਾ ਗਿਆ ਹੈ ਕਿ ਨੈਸ਼ਨਲ ਸਟਾਈਲ ਕਬੱਡੀ ਜਿਹੜੀ ਰਿਕੋਗਨਾਈਜ਼ਡ ਹੈ ਜਿਹੜੀ ਏਸ਼ੀਅਨ ਗੇਮ ਚ ਵਿੱਚ ਹੀ ਹੈ ਉਹਦੇ ਲਈ ਕਿਵੇਂ ਪਰਫੁੱਲਤ ਕੀਤਾ ਜਾਵੇ ਉਹਦੇ ਲਈ ਸੁਝਾਅ ਆਇਆ ਕਿ ਪੰਜਾਬ ਵਿੱਚ ਇੱਕ ਲੀਗ ਸ਼ੁਰੂ ਕੀਤੀ ਜਾਵੇ ਜਿਹਦੇ ਲਈ ਲੜਕੇ ਤੇ ਲੜਕੀਆਂ ਦੀਆਂ ਟੀਮਾਂ 8-8 ਟੀਮਾਂ ਬਣਾ ਕੇ ਪੰਜਾਬ ਚ ਲੀਕ ਕੀਤੀ ਜਾਵੇਗੀ ਜਿਹੜੇ ਕੋਚ ਸਹਿਬਾਨ ਹੈ ਉਹਨਾਂ ਦੀਆਂ ਜ਼ਿੰਮੇਵਾਰੀਆਂ ਤੈਅ ਕੀਤੀਆਂ ਗਈਆਂ ਕਿ ਤੁਸੀਂ ਇਸ ਜਿਹੜਾ ਉਪਰਾਲਾ ਹੈ ਇਹਨੂੰ ਤਕੜੇ ਹੋ ਕੇ ਪੂਰਾ ਕਰਨਾ ਹੈ ਮੈਂ ਧੰਨਵਾਦ ਕਰਦਾ ਸਾਡੇ ਪ੍ਰਧਾਨ ਸਾਹਿਬ ਦਾ ਕਿ ਜਿਨ੍ਹਾਂ ਨੇ ਬੜੇ ਖੁੱਲੇ ਦਿਲ ਨਾਲ ਕਿਹਾ ਕਿ ਜਿੱਥੇ ਕਿਤੇ ਕੋਈ ਚੈਂਪੀਅਨਸ਼ਿਪ ਵਿੱਚ ਦਿੱਕਤ ਆਉਂਦੀ ਹੈ ਅਸੀਂ ਹਮੇਸ਼ਾ ਤਿਆਰ ਹਾਂ ਔਰ ਮੈਂ ਵਿਜੀ ਤੌਰ ਤੇ ਕਿਉਂਕਿ ਆਪ ਖਿਡਾਰੀ ਨੇ ਇਹਨਾਂ ਨੇ ਫੈਸਲਾ ਕੀਤਾ ਹੈ ਕਿ ਜਿਹੜੀ ਕੋਈ ਚੈਂਪੀਅਨਸ਼ਿਪ ਤੁਹਾਨੂੰ ਕਰਾਉਣ ਚ ਪੰਜਾਬ ਚ ਕਿਤੇ ਵੀ ਦਿੱਕਤ ਆਉਂਦੀ ਹੈ ਉਹ ਤੁਸੀਂ ਸਾਡੇ ਜ਼ਿਲ੍ਹੇ ਨੂੰ ਦਿਓ ਸਾਨੂੰ ਦਿਓ ਅਸੀਂ ਕਰਾਂਗੇ ਔਰ ਮੈਂ ਇੱਕ ਗੱਲ ਸਮਝਦਾ ਹਾਂ ਕਿ ਸਾਡੀ ਕਬੱਡੀ ਐਸੋਸੀਏਸ਼ਨ ਦੀ ਟੀਮ ਇਹ ਪੰਜਾਬ ਲਈ ਸਮਰਪਿਤ ਹੈ ਇਹਨਾਂ ਲੋਕਾਂ ਨੇ ਕਦੇ ਸਾਡੇ ਇੱਥੇ ਟੜੇਬੰਦੀ ਜਾਂ ਉਸ ਤਰ੍ਹਾਂ ਦੀ ਨਹੀਂ ਸਾਰਿਆਂ ਨੇ ਇੱਕ ਟੀਮ ਦੀ ਤਰ੍ਹਾਂ ਕੰਮ ਕੀਤਾ ਹੈ ਪਿਛਲੇ ਸਮੇਂ ਵਿੱਚ ਵੀ ਬੜਾ ਕੰਮ ਕੀਤਾ ਹੈ ਔਰ ਆਉਣ ਵਾਲੇ ਸਮੇਂ ਲਈ ਵੀ ਸਾਰਿਆਂ ਦੀਆਂ ਡਿਊਟੀਆਂ ਲਾਈਆਂ ਹੈ ਕਿ ਤੁਸੀਂ ਤਕੜੇ ਹੋ ਕੇ ਇਹਨੂੰ ਮਾਂ ਖੇਡ ਕਬੱਡੀ ਨੂੰ ਅੱਗੇ ਲੈ ਕੇ ਜਾਇਓ ਕੀ ਸਾਬੇ ਖੇਡਾਂ ਬਦੋਂ ਪੰਜਾਬ ਦੇ ਵਿੱਚ ਲਗਾਤਾਰ ਖੇਡਾਂ ਸਰਗਰਮ ਚੁੱਕਿਆ ਗਿਆ ਹੈ ਬਹੁਤ ਵਧੀਆ ਸਿੱਖਿਆ ਦੇ ਵਿੱਚ ਨੌਜਵਾਨੀ ਭਾਗ ਲੈਣ ਦਾ ਮਾਧਮ ਹੋਵੇ ਕਿ ਲੱਗਦਾ ਹੈ ਕਬੱਡੀ ਨੂੰ ਲੈ ਕੇ ਕਿਸ ਤਰ੍ਹਾਂ ਦੇ ਮੈਸੂਰ ਦੇ ਵਿੱਚ ਕੀ ਸਰਕਾਰਾਂ ਕਰਨਾ ਚਾਹੀਦਾ ਦੇਖੋ ਜਿੱਥੇ ਖੇਡਾਂ ਹੋਣਗੀਆਂ ਉਹਦੇ ਨਾਲ ਨੌਜਵਾਨ ਪੀੜੀ ਨੂੰ ਪ੍ਰਫੁੱਲਤ ਹੋਣ ਦਾ ਮੌਕਾ ਮਿਲੇਗਾ ਔਰ ਉਹਨਾਂ ਨੂੰ ਰੋਜ਼ਗਾਰ ਦੇ ਮੌਕੇ ਵੀ ਲੱਗਣਗੇ ਔਰ ਉਹਦੇ ਨਾਲ ਖਿਡਾਰੀਆਂ ਦੇ ਜੇ ਕਿਤੇ ਨਸ਼ਿਆਂ ਤੋਂ ਵੀ ਦੂਰ ਕਰਨਾ ਹੈ ਉਹਦੇ ਲਈ ਵੀ ਸਭ ਤੋਂ ਵੱਡਾ ਜਰੀਆ ਖੇਡਾ ਹੈ ਔਰ ਕਈ ਥਾਵਾਂ ਤੇ ਕਮੀਆਂ ਵੀ ਹੈ ਜਿਹੜੀਆਂ ਅਸੀਂ ਅੱਜ ਐਮਐਲਏ ਸਾਹਿਬ ਨੂੰ ਬੇਨਤੀਆਂ ਕੀਤੀਆਂ ਕਿ ਉਹਨਾਂ ਕਮੀਆਂ ਨੂੰ ਵੀ ਦੂਰ ਕਰਾਓ ਜਿਹੜੇ ਨਾਲ ਕਿ ਹੋਰ ਤਕੜੇ ਹੋ ਕੇ ਇਸ ਮਾਂ ਖੇਡ ਕਬੱਡੀ ਨੂੰ ਤਕੜਾ ਕੀਤਾ ਜਾ ਸਕੇ ਕਿਉਂਕਿ ਤੁਸੀਂ ਜਾਣਦੇ ਹੋ ਕਿ ਕਬੱਡੀ ਦੀ ਬਦੌਲਤ ਗਰਲਾਲ ਖਨੌਰ ਦਾ ਨਾਮ ਪਹਿਲਾਂ ਸੀ ਐਮਐਲਏ ਵੀ ਬਣਿਆ ਤਾਂ ਉਹਦੇ ਵਿੱਚ ਸਭ ਜਣ ਵੀ ਕਬੱਡੀ ਦਾ ਵੱਡਾ ਨਾਂ ਹੈ ਤਾਂ ਇਹਨਾਂ ਦੀ ਜ਼ਿੰਮੇਵਾਰੀ ਸਾਡੇ ਸਾਰਿਆਂ ਤੋਂ ਵੱਡੀ ਹੈ ਕਿ ਇਹ ਉਸ ਖੇਡ ਨੂੰ ਸਰਵਪੱਤ ਹੋ ਕੇ ਇਹਨਾਂ ਨੇ ਬੜੇ ਚੰਗੇ ਸੁਝਾਅ ਦਿੱਤੇ ਨੇ ਇਹਨਾਂ ਨੇ ਆਪਣੀ ਸਰਕਾਰ ਨੂੰ ਵੀ ਸੁਝਾਅ ਦਿੱਤੇ ਨੇ ਔਰ ਇਹਨਾਂ ਨੇ ਸਾਨੂੰ ਵਿਸ਼ਵਾਸ ਵੀ ਦਿਵਾਇਆ ਹੈ ਕਿ ਅਸੀਂ ਉਹਨਾਂ ਸੁਝਾਵਾਂ ਤੇ ਪਹਿਰਾ ਦੇ ਕੇ ਸਰਕਾਰ ਤੋਂ ਉਹ ਨੀਤੀਆਂ ਲਾਗੂ ਕਰਾਵਾਂਗੇ ਜਿਨ੍ਹਾਂ ਨਾਲ ਕਿ ਇਹ ਮਾਂ ਖੇਡ ਕਬੱਡੀ ਹੋਰ ਉੱਚੀ ਆ ਸਕੇ ਧੰਨਵਾਦ ਜੀ ਪਹਿਲਾਂ ਪਹਿਲਾਂ ਸਾਰੇ ਜਿਹੜੇ ਸਾਡੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪ੍ਰਧਾਨ ਸਾਹਿਬ ਸੈਕਟਰੀ ਸਾਹਿਬਾਨ ਆਏ ਨੇ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਮੀਟਿੰਗ ਹੈ ਜਿਦੇ ਵਿੱਚ ਮੇਰੇ ਨਾਲ ਤੇ ਜੰਦਰ ਸਿੰਘ ਜੀ ਮਿੱਡੂ ਖੇੜਾ ਸਾਹਿਬ ਨਾਲ ਅਕਬਾਲ ਸਿੰਘ ਜੀ ਅਮਨਪ੍ਰੀਤ ਸਿੰਘ ਮੱਲੀ ਜੀ ਬਲਜੀਤ ਸਾਡਾ ਭਰਾ ਚਰਨ ਸਿੰਘ ਜੀ ਸਾਰੇ ਜਿਹੜੇ ਵੱਖ-ਵੱਖ ਜ਼ਿਲ੍ਹਿਆਂ ਤੋਂ ਪ੍ਰਧਾਨ ਸਕਤੀ ਆਏ ਨੇ ਸਾਰਿਆਂ ਦਾ ਧੰਨਵਾਦ ਜਿਹੜਾ ਏਜੰਡਾ ਬਣਿਆ ਅੱਜ 2000 ਕੈਲੰਡਰ ਬਣਿਆ 2026-27 ਦਾ ਵੀ ਕਿਹੜੇ-ਕਿਹੜੇ ਜ਼ਿਲ੍ਹੇ ਨੇ ਕਿਹੜੀ-ਕਿਹੜੀ ਚੈਂਪੀਅਨਸ਼ਿਪ ਕਰਾਉਣੀ ਹੈ ਤੇ ਖੁਸ਼ੀ ਦੀ ਗੱਲ ਹੈ ਕਿ ਸਾਰਿਆਂ ਨੇ ਹੱਸ ਕੇ ਗੱਲ ਕਹੀ ਹੈ ਭਾਈ ਅਸੀਂ ਕਬੱਡੀ ਕਰਾਉਣ ਦੇ ਲਈ ਤਿਆਰ ਸੋ ਬੜੇ ਸਾਲਾਂ ਬਾਅਦ ਪੰਜਾਬ ਦੇ ਜਿਹੜੀ ਨੈਸ਼ਨਲ ਸਟਾਈਲ ਦੀ ਟੀਮ ਸੀ ਉਹਨਾਂ ਨੇ ਸੀਨੀਅਰ ਨੈਸ਼ਨਲ ਦੇ ਵਿੱਚੋਂ ব্রਾਊਨ ਮੈਡਲ ਲੈ ਕੇ ਆਂਦਾ 17-18 ਸਾਲਾਂ ਬਾਅਦ ਮੈਂ ਆਪਣੇ ਵੱਲੋਂ ਪੰਜਾਬ ਕਬੱਡੀ ਐਸੋਸੀਏਸ਼ਨ ਵੱਲੋਂ ਉਹਨਾਂ ਨੂੰ ਵਧਾਈ ਦੇਣਾ ਤੇ ਆਸ ਕਰਦਾ ਜਿਹੜਾ ਅੱਜ ਇੱਕ ਫੈਸਲਾ ਕੀਤਾ ਗਿਆ ਵੀ ਪੰਜਾਬ ਕਬੱਡੀ ਐਸੋਸੀਏਸ਼ਨ ਆ ਪੰਜਾਬ ਦੀਆਂ ਲੜਕੀਆਂ ਤੇ ਲੜਕਿਆਂ ਦੀ ਨੈਸ਼ਨਲ ਸਟਾਈਲ ਦੀ ਇੱਕ ਲੀਗ ਕਰਾਉਣ ਜਾ ਰਹੀ ਹੈ ਜਿਹਦੇ ਵਿੱਚ ਅਸੀਂ 8 ਟੀਮਾਂ ਬਣਾ ਕੇ ਵਕ ਵਕ ਥਾਵਾਂ ਦੇ ਉੱਤੇ ਉਹਨਾਂ ਦੇ ਜਿਹੜੇ ਮੈਚ ਕਰਾਏ ਜਾਣਗੇ ਆਉਣ ਵਾਲੇ ਸਮੇਂ ਨੂੰ ਹੋਰ ਕਿਵੇਂ ਚੰਗਾ ਬਣਾਇਆ ਜਾ ਸਕਦਾ ਵੇਖੋ 2022 ਤੋਂ ਲੈ ਕੇ ਅੱਜ ਤੱਕ ਦਾ ਜਿਹੜਾ ਕਾਰਜਕਾਲ ਆ ਤੁਸੀਂ ਚੈੱਕ ਕਰ ਲਿਓ ਵੀ ਉਦੋਂ ਕਿੰਨੇ ਬੱਚਿਆਂ ਦੀ ਪਾਰਟਿਸਪੇਸ਼ਨ ਸੀ ਤੇ ਅੱਜ ਕਿੰਨੇ ਬੱਚਿਆਂ ਨੇ ਸਪੋਰਟਸ ਦੇ ਵਿੱਚ ਦੁਬਾਰਾ ਆਪਾਂ ਪਾਰਟਿਸਪੇਸ਼ਨ ਕੀਤੀ ਹੈ ਸੋ ਅੱਜ ਅਸੀਂ ਪੰਜਾਬ ਕਬੱਡੀ ਐਸੋਸੀਏਸ਼ਨ ਦੀ ਜਿਹੜੀ ਰਾਜਪੁਰਾ ਦੇ ਵਿੱਚ ਅੱਜ ਮੀਟਿੰਗ ਕੀਤੀ ਹੈ ਪਟਿਆਲੇ ਕੀਤੀ ਹੈ ਸੋ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਅਮਰ ਸਾਹਿਬ ਜਿਹੜਾ ਹੌਂਦਾਂ ਲੈ ਕੇ ਲਗਾਤਾਰ ਗਰਾਊਂਡਾਂ ਦੇ ਕੰਮ ਕਰਦੇ ਆ ਰਹੇ ਪੱਕੀ ਪਿੰਡਾਂ ਦੇ ਵਿੱਚ ਵੀ ਕੰਮ ਹੋ ਰਿਹਾ ਕਿਸੇ ਲੱਗਦਾ ਵੀ ਕਿੰਨਾ ਕੰਮ ਹੋ ਜਿਹੜਾ ਨੇੜੇ ਲੱਗ ਚੁੱਕਾ ਜਿਹੜੇ ਗਰਾਊਂਡ ਨੇ ਹਰ ਕੰਡੂਚਨ ਬਣਦੇ ਜਾ ਰਹੇ ਮੁੱਖ ਮੰਤਰੀ ਸਾਹਿਬ ਦਾ ਵੀ ਸੁਪਨਾ ਹੈ ਪੰਜਾਬ ਸਰਕਾਰ ਦਾ ਵੀ ਐ ਵੀ ਵੱਧ ਤੋਂ ਵੱਧ ਜਿਹੜੇ ਖਿਡਾਰੀ ਨੇ ਕਿਉਂਕਿ ਸਾਡੇ ਖਿਡਾਰੀ ਜਿਹੜੇ ਸਾਡੇ ਬੱਚੇ ਨੇ ਇਹ ਸਾਡਾ ਆਉਣ ਵਾਲਾ ਭਵਿੱਖ ਹੈ ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪਿਛਲੇ ਦਿਨਾਂ ਦੇ ਵਿੱਚ 3000 ਪਲੱਸ ਪਿੰਡਾਂ ਦੇ ਵਿੱਚ ਬਣਾਈਆਂ ਜਾਂਣਗੀਆਂ ਉਹਦੇ ਵਿੱਚ ਕਬੱਡੀ ਵੀ ਹੈ ਕੁਸ਼ਤੀ ਵੀ ਹੈ ਬਾਸਕਟਬਾਲ ਵੀ ਹੈ ਸਾਰੀਆਂ ਗੇਮਾਂ ਦੀਆਂ ਗਰਾਊਂਡਾਂ ਜਿਹੜੀਆਂ ਪਿੰਡਾਂ ਦੇ ਵਿੱਚ ਬਣਾਈਆਂ ਜਾ ਰਹੀਆਂ ਨੇ ਸੋ ਅੱਜ ਜਿਹੜੀ ਮੀਟਿੰਗ ਆਪਾਂ ਐਸੋਸੀਏਸ਼ਨ ਦੀ ਕੀਤੀ ਆ ਇਹਦੇ ਵਿੱਚ ਇੱਕ ਮੁੱਦਾ ਉੱਠਿਆ ਸੀ ਵੀ ਜਿਹੜੇ ਕੁਝ ਬੱਚਿਆਂ ਦੀਆਂ ਡੇਟ ਆਫ ਬਰਥ ਜਿਹੜੀਆਂ ਉਮਰ ਘਟਾ ਕੇ ਉਹਨਾਂ ਨੂੰ ਪੜਾਇਆ ਜਾਂਦਾ ਸੋ ਮੇਰਾ ਤਾਂ ਉਹਦੇ ਵਿੱਚ ਸੁਝਾਅ ਇਹ ਸੀਗਾ ਮੈਂ ਪਿੱਛੇ ਜੇ ਕਰਕੇ ਸੁਝਾਅ ਜਿਹੜਾ ਉੱਪਰ ਵੀ ਲੈ ਕੇ ਭੇਜਿਆ ਸੀ ਵੀ ਜੇ ਜਿਹੜੀ ਸਾਡੀ ਸੈਨਿੰਗ ਅਥਾਰਟੀ ਹੈ ਜਿਹੜੀ ਸਮਰੀ ਸੀਟ ਉੱਥੇ ਇੰਪਲੀਮੈਂਟ ਕਰਦੀ ਆ ਦੱਸਦੀ ਆ ਮਡਲੀ ਇਨਫਰਮੇਸ਼ਨ ਦਿੰਦੀ ਆ ਵੀ 14 ਬੱਚੇ ਖੇਡਣਗੇ 12 ਖੇਡਣਗੇ ਤਾਂ ਉਹ ਵੀ ਕਿਤੇ ਨਾ ਕਿਤੇ ਇਸ ਗਿਣਾ ਦੇ ਭਾਗੀਦਾਰ ਨੇ ਕਿਉਂਕਿ ਬੱਚੇ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਜਿਹੜਾ ਬਿੱਡੂ ਗੜਾ ਸਾਹਿਬ ਨੇ ਕਿਹਾ ਵੀ ਸੀਗਾ ਕੁਝ ਗੱਲਾਂ ਦੇ ਵਿੱਚ ਸੁਧਾਰ ਕਰਨ ਦੀ ਲੋੜ ਆ ਇਹ ਪ੍ਰੋਬਲਮ ਜਿਹੜੀ ਸਾਰੀਆਂ ਗੇਮਾਂ ਦੇ ਵਿੱਚ ਆ ਇਕੱਲੀ ਕਬੱਡੀ ਕੁਸ਼ਤੀ ਨਹੀਂ ਸਾਰੀਆਂ ਦੇ ਵਿੱਚ ਆ ਮੈਨੂੰ ਲੱਗਦਾ ਸਾਨੂੰ ਇਹਦੇ ਉੱਤੇ ਵੀ ਜਿਹੜਾ ਕੋਈ ਸਖਤ ਪੈਰਾ ਦੇਣ ਦੀ ਲੋੜ ਆ ਵੀ ਜਿਹੜਾ 18 ਸਾਲ ਦਾ ਬੱਚਾ ਉਹ 18 ਸਾਲ 'ਚ ਖੇਡੇ 19 ਸਾਲ ਦਾ ਬੱਚਾ ਜਿਹੜਾ 19 ਸਾਲ 'ਚ ਖੇਡੇ ਅਸੀਂ ਕਬੱਡੀ ਦੇ ਵਿੱਚ ਵੀ ਕੋਸ਼ਿਸ਼ ਕਰ ਰਹੇ ਹਾਂ ਆਪਣੇ ਤੌਰ ਦੇ ਉੱਤੇ ਇਹਨੂੰ ਕਬੱਡੀ ਦੇ ਵਿੱਚ ਜਿਹੜੀਆਂ ਚਾਕ ਕਮੇਟੀ ਬਣਾਈ ਗਈ ਇਸ ਚੀਜ਼ ਉੱਪਰ ਵੀ ਕਿਸ ਤਰੀਕੇ ਨਾਲ ਆਦਿ ਜਿਹੜੀਆਂ ਵੱਖ-ਵੱਖ ਚਾਕ ਕਮੇਟੀਆਂ ਵੀ ਬਣਾਈਆਂ ਗਈਆਂ ਨੇ ਪੰਜਾਬ ਕਬੱਡੀ ਐਸੋਸੀਏਸ਼ਨ ਦੇ ਵਿੱਚ ਆਉਣ ਵਾਲੇ ਟੂਰਨਾਮੈਂਟਾਂ ਦੇ ਉੱਤੇ ਜਾਂ ਕੋਈ ਕਿਸੇ ਤਰ੍ਹਾਂ ਦਾ ਸਾਡੀ ਕੋਈ ਕੋਈ ਮਸਲਾ ਉਲਝਦਾ ਕੋਈ ਬੰਦਾ ਵਿੱਚ ਕੁਸ਼ਰਤ ਕਰਦਾ ਪਿਛਲੇ ਦਿਨਾਂ ਦੇ ਵਿੱਚ ਇੱਕ ਸਾਡੇ ਧਿਆਨ ਦੇ ਵਿੱਚ ਆਇਆ ਸੀ ਵੀ ਇੱਕ ਗਲਤ ਜਿਹੜੀ ਐਸੋਸੀਏਸ਼ਨ ਬਣਾਈ ਜਾ ਰਹੀ ਸੀ ਉਸ ਦੇ ਉੱਤੇ ਵੀ ਜਲਦੀ ਅੱਜ ਕਮੇਟੀ ਬਣਾਈ ਗਈ ਆ ਉਸ ਦੇ ਉੱਤੇ ਵੀ ਜਲਦੀ ਜਿਹੜਾ ਐਕਸ਼ਨ ਲਿਆ ਜਾਏਗਾ ਸੋ ਤੁਹਾਡਾ ਸਾਰਿਆਂ ਦਾ ਜਿਸ ਤਰ੍ਹਾਂ ਕੀ ਆ ਤੁਸੀਂ ਦੱਸਿਆ ਕਿ ਲੜਕੀਆਂ ਲੜਕੀਆਂ ਦੀ ਅਲੱਗ-ਅਲੱਗ ਟੀਮਾਂ ਲੀਗ ਮੈਚ ਲੀਗ ਨੇ ਬਣਾਈ ਜਾਂਦੇ ਤੇ ਆਨਲਾਈਨ ਵਿੱਚ ਮੈਚ ਕਰ ਤੋਂ ਸ਼ੁਰੂ ਹੋਣ ਦੀ ਸੰਭਾ। ਮੈਚ ਤਕਰੀਬਨ ਕਹਿ ਲਈ ਹੁਣ ਬੱਚਿਆਂ ਦੇ ਜ਼ੋਨ ਜ਼ਿਲ੍ਹਾ ਡਿਸਟ੍ਰਿਕਟ ਚੱਲ ਰਹੇ ਆ 9ਵੇਂ 10ਵੇਂ ਮਹੀਨੇ ਤੋਂ ਤਕਰੀਬਨ ਆਪਾਂ ਲੀਗ ਸ਼ੁਰੂ ਕਰਦੇ ਹੁੰਦੇ ਆ ਤੇ ਕਨੌਰ ਦੇ ਵਿੱਚ ਆਪਣਾ ਇੱਕ ਇੰਡੋਰ ਹਾਲ ਜਿਹੜਾ ਬਹੁਤ ਸੋਹਣਾ ਬਣ ਕੇ ਉਹ ਤਿਆਰ ਹੋ ਗਿਆ ਆ ਪੌਂਦੇ ਵਿੱਚ ਵੀ ਕਬੱਡੀ ਨੈਸਸ ਸਟਾਈਲ ਦੇ ਜਿਹੜੇ ਜ਼ਰੂਰ ਮੈਚ ਕਰਾਂ। ਧੰਨਵਾਦ ਜੀ। ਠੀਕ।